ਨਮਸਕਾਰ ਜੀ। ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਹੋ ਕਿ ਪਹਿਲੇ ਵੀ ਸਾਡੇ ਦਫ਼ਤਰ ਮਜੀਠਾ ਰੋਡ ਗੰਡਾ ਸਿੰਘ ਵਾਲੇ ਵਿਖੇ ਅਸੀਂ ਕੈਂਪ ਲਗਾਇਆ ਸੀਗਾ, ਜਿਹਦੇ ਵਿੱਚ ਤੁਸੀਂ ਪ੍ਰਾਪਰਟੀ ਟੈਕਸ ਰਿਟਰਨਸ ਫਾਈਲ ਕੀਤੀਆਂ, ਵਾਟਰ ਅਤੇ ਸੀਵਰੇਜ ਕਨੈਕਸ਼ਨ ਲਏ। ਆਪ ਸਭ ਜੀ ਦੀ ਜ਼ਰੂਰਤ ਨੂੰ ਅਤੇ ਸੁਝਾਅ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ 28 ਤੇ 29 ਅਗਸਤ ਨੂੰ ਦੁਬਾਰਾ ਇਹ ਕੈਂਪ ਆਪਣੇ ਦਫ਼ਤਰ ਵਿੱਚ ਲਗਾਉਣ ਜਾ ਰਹੇ ਹਾਂ। ਤੇ ਮੈਨੂੰ ਉਮੀਦ ਹੈ ਕਿ ਸਰਕਾਰ ਵੱਲੋਂ ਦਿੱਤੀ ਗਈ ਇੱਕ ਬਹੁਤ ਵੱਡੀ ਸੁਵਿਧਾ, ਜਿਹੜੀ ਕਿ 31 ਅਗਸਤ ਤੱਕ ਹੈ, ਜਿਹਦੇ ਵਿੱਚ ਅਗਰ ਤੁਸੀਂ ਪ੍ਰਾਪਰਟੀ ਟੈਕਸ ਰਿਟਰਨ ਫਾਈਲ ਕਰਦੇ ਹੋ ਤੇ ਇਸ ਤੋਂ ਪਿਛਲਾ ਕਦੀ ਵੀ ਕੋਈ ਪੈਨਲਟੀ ਚਾਰਜੇਸ ਤੁਹਾਨੂੰ ਲੱਗੇ ਹੋਏ ਆ ਜਾਂ ਪੈਨਲਟੀ ਦੇ ਉੱਤੇ ਇੰਟਰਸਟ ਹੈ, ਤੇ ਉਹਨੂੰ ਪੂਰੀ ਤਰ੍ਹਾਂ ਵੇਵ ਆਫ ਕੀਤਾ ਜਾਏਗਾ। ਔਰ ਇਹ ਇੱਕ ਬਹੁਤ ਵੱਡੀ ਸੁਵਿਧਾ ਹੈ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਹਦਾ ਪੂਰਾ ਲਾਭ ਲਓਗੇ ਔਰ ਸਾਡੇ ਦਫ਼ਤਰ ਪਹੁੰਚ ਕੇ ਔਰ ਰਣਜੀਤ ਐਵੀਨਿਊ ਕਾਰਪੋਰੇਸ਼ਨ ਆਫਿਸ ਵੀ ਪਹੁੰਚ ਕੇ ਆਪਣੀਆਂ ਪ੍ਰਾਪਰਟੀ ਟੈਕਸ ਰਿਟਰਨਸ ਫਾਈਲ ਕਰੋਗੇ। ਤੇ ਇਸ ਦੇ ਨਾਲ ਨਾਲ ਮੈਂ ਹੋਰ ਤੁਹਾਨੂੰ ਅਪੀਲ ਕਰੂੰਗੀ ਕਿ ਤੁਸੀਂ ਆਪਣੇ ਵਾਟਰ ਅਤੇ ਸੀਵਰੇਜ ਦੇ ਕਨੈਕਸ਼ਨਸ ਨੂੰ ਵੀ ਜ਼ਰੂਰ ਰੈਗੂਲਰਾਈਜ਼ ਕਰਾਓ ਅਤੇ ਜਿਹੜੀ ਸਾਡੀ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਆ, ਇਹ ਆਮਦਨ ਉਹਦੇ ਵਿੱਚ ਵਰਤੀ ਜਾਵੇ। ਇਹਦੇ ਵਿੱਚ ਤੁਹਾਡਾ ਇੱਕ ਜਾਗਰੂਕ ਨਾਗਰਿਕ ਹੋਣ ਦਾ ਬਹੁਤ ਵੱਡਾ ਸਹਿਯੋਗ ਰਹੂਗਾ ਤੇ ਆਓ ਅਸੀਂ ਰਲ ਮਿਲ ਕੇ ਆਪਣੇ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਂਝ ਪਾਈਏ। ਬਹੁਤ ਬਹੁਤ ਧੰਨਵਾਦ।